ਯਾ ਮਸਾ ਸਾਬ ਜਿਆਦਾ ਸੀ ਠੀਕ ਹੈ ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਬਾਡੀ ਸਰਫਸ ਦੇ ਜੂਸ ਦਿੱਤੇ ਸੀ ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸਨ ਉਸ ਤੋਂ ਪਹਿਲਾਂ ਮੈਨੂੰ ਕਬਜ ਦੀ ਸੀ ਪ੍ਰੋਬਲਮ ਤੇ ਯੂ ਡਰੈਸ ਤੇ ਦੌਰੇ ਸੋਲਿਆ ਸੀ 45 45 ਮੰਗੀਆਂ ਉਹ ਅਈਂ ਚਾ ਹਾਂਜੀ ਤੇ ਹੋਰ ਤੇ ਕਬਰਾੜ ਬੜੀ ਹੁੰਦੀ ਸੀ ਅੱਛਾ ਤੇ ਐਸਿਡਿਟੀ ਬੱਦ ਜਾਂਦੀ ਅੱਛਾ ਹਾਂਜੀ ਤੇ ਜਦੋਂ ਤੁਸੀਂ ਬਾਡੀ ਸਰਫਸ ਦੇ ਜੂਸ ਵਰਤੇ ਆ ਕਿੰਨਾ ਫਰਕ ਪਿਆ? ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ। ਇਹਨੂੰ ਯੂਜ਼ ਕਰਕੇ ਮੈਨੇ ਠੀਕ ਕਿੰਨੇ ਪਰਸੈਂਟ ਫਰਕ ਪੈ ਗਿਆ? ਮੈਨੂੰ 90% ਫਰਕ ਪੈ ਗਿਆ। 90% ਫਰਕ ਪੈ ਗਿਆ। ਹਾਂਜੀ। ਠੀਕ ਹੈ। ਤੇ ਹੋਰ ਜਿਹੜੀ ਘਬਰਾਹਟ ਹੁੰਦੀ ਸੀ ਉਹ ਵੀ ਠੀਕ ਹੈ। ਤੇ ਜਿਹੜੀ ਜਲਣ ਹੁੰਦੀ ਸੀ ਹਾਂਜੀ ਡਾਈਜੈਸ਼ਨ ਨਹੀਂ ਹੁੰਦੀ ਹੁਣ ਪ੍ਰੋਪਰਲੀ ਹੋਣ ਲੱਗ ਪਿਆ। ਪ੍ਰੋਪਰ ਹੋਣ ਲੱਗ ਪਿਆ ਠੀਕ ਠੀਕ ਹੈ। ਤੇ ਹੋਰ ਕੋਈ ਮਤਲਬ ਸਰੀਰ ਦੇ ਵਿੱਚ એનર્ਜੀ ਜੀ ਵੀ ਆਈ ਹੈ, ਤਾਕਤ ਵੀ। ਹਾਂਜੀ। ਤੇ ਕੀ ਕਹਿਣਾ ਚਾਹੁੰਦੇ ਜੇ ਬੋਡੀ ਸਰਵ ਜੂਸਾਂ ਬਾਰੇ ਮੈਂ ਇਸ ਵਾਰ ਕਹਿਣਾ ਚਾਹੁੰਦੀ ਆ ਕਿ ਇਹ ਬਹੁਤ ਹੀ ਵਧੀਆ ਜੂਸ ਹੈ ਆਪਾਂ ਸਾਰਿਆਂ ਨੂੰ ਲੈਣਾ ਚਾਹੀਦਾ ਹਾਂਜੀ ਆਪਾਂ ਸਾਰਿਆਂ ਨੂੰ ਲੈਣਾ ਚਾਹੀਦਾ ਆ ਬੇਤਰਾਂ ਦੀ ਕਿਸੇ ਨੂੰ ਪ੍ਰੋਬਲਮ ਆ ਹਾਂਜੀ ਉਹਨੂੰ ਲੈਣਾ ਚਾਹੀਦਾ ਹੈ